ਤੁਸੀਂ ਦੇਖ ਰਹੇ ਹੋ ਨਿਰਪੱਖ ਆਵਾਜ਼ ਤੇ ਮੌਸਮ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦਸ ਅਪ੍ਰੈਲ ਦੁਪਹਿਰ ਬਾਅਦ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਮੌਸਮ ਬਦਲਿਆ ਬਦਲਿਆ ਨਜ਼ਰ ਆਇਆ। ਕਈ ਥਾਵਾਂ ਤੇ ਤੇਜ਼ ਹਨੇਰੀ ਚੱਲੀ, ਸੰਘਣੀ ਬੱਦਲਵਾਈ ਦੇਖਣ ਨੂੰ ਮਿਲੀ ਤੇ ਖਬਰ ਮਾਨਸਾ ਦੇ ਕਸਬਾ ਝੁਨੀਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਸਬਾ ਝੁਨੀਰ ਦੇ ਵਿੱਚ ਅੱਜ ਦੁਪਹਿਰ ਬਾਅਦ ਹਲਕੀ ਫੁਲਕੀ ਕਿਣਮਣ ਕਿਣਮਣ ਨੂੰ ਦੇਖਣ ਨੂੰ ਮਿਲੀ ਹੈ ਅਤੇ ਸਾਡੇ ਕੋਲ ਤਸਵੀਰਾਂ ਜੋ ਨਾਭੇ ਤੋਂ ਵੀ ਸਾਹਮਣੇ ਆਈਆਂ ਹਨ, ਜਿੱਥੇ ਕਿ ਅੱਜ ਦੁਪਹਿਰ ਬਾਅਦ ਨਾਭੇ ਦੇ ਵਿੱਚ ਤੇਜ਼ ਮੀਂਹ ਦੇਖਣ ਨੂੰ ਮਿਲਿਆ। ਮੀਂਹ ਦੇ ਨਾਲ ਨਾਲ ਗੜੇਮਾਰੀ ਵੀ ਜਿਹੜੀ ਨਾਭੇ ਦੇ ਵਿੱਚ ਦੇਖਣ ਨੂੰ ਮਿਲੀ ਹੈ। ਕਣਕਾਂ ਪੱਕ ਚੁੱਕੀਆਂ ਹਨ, ਵਾਢੀ ਦੀ ਤਿਆਰੀ ਹੋ ਚੁੱਕੀ ਹੈ ਤੇ ਦੂਜੇ ਪਾਸੇ ਮੌਸਮ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਬਦਲਦਾ ਨਜ਼ਰ ਆਇਆ ਹੈ। ਤੇਜ਼ ਹਨੇਰੀ ਚੱਲ ਰਹੀ ਹੈ, ਕਿਣਮਣ ਕਿਣਮਣ ਹੋ ਰਹੀ ਹੈ, ਮੀਂਹ ਦੇ ਨਾਲ ਗੜੇਮਾਰੀ ਵੀ ਹੋ ਰਹੀ ਹੈ, ਜੋ ਕਣਕਾਂ ਲਈ, ਪੱਕੀ ਫਸਲ ਲਈ ਬਹੁਤ ਹੀ ਨੁਕਸਾਨਦੇਹ ਹੈ। ਇਸ ਬਦਲਦੇ ਮੌਸਮ ਨੇ ਪੰਜਾਬ ਭਰ ਦੇ ਕਿਸਾਨਾਂ ਨੂੰ ਫਿਕਰਾਂ ਦੇ ਵਿੱਚ ਪਾ ਦਿੱਤਾ ਹੈ। ਪੰਜਾਬ 'ਚ ਅੱਜ ਹੋਰ ਕਿੱਥੇ-ਕਿੱਥੇ ਮੌਸਮ ਬਦਲਿਆ, ਕਿੱਥੇ-ਕਿੱਥੇ ਮੀਂਹ ਪਿਆ, ਆਪਣੇ ਇਲਾਕੇ ਦਾ ਨਾਮ ਕਮੈਂਟ ਦੇ ਵਿੱਚ ਜ਼ਰੂਰ ਲਿਖ ਦਿਓ ਅਤੇ ਹੋਰ ਖਬਰਾਂ ਲਈ ਆਪਣੇ ਚੈਨਲ ਨਿਰਪੱਖ ਆਵਾਜ਼ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ।